ਦੋਸਤੋ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਰੋਡਾਂ ਦੀ ਸਮੱਸਿਆ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੇ ਨਾਲ ਹੁਸ਼ਿਆਰਪੁਰ ਨੂੰ ਜਿਹੜੀ ਕਿ ਕੋਹੜ ਦੇ ਵਾਂਗੂ ਚਿੰਬੜੀ ਹੋਈ ਹੈ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਬਹਾਦਰਪੁਰ ਚੌਂਕ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਪਾਈਪਲਾਈਨਾਂ ਜਿਹੜੀਆਂ ਕਿ ਪਾਣੀਆਂ ਸੀਗੀਆਂ ਤੇ ਪਾਈਪਲਾਈਨਾਂ ਜਿਹੜੀਆਂ ਕਿ ਪੈ ਵੀ ਗਈਆਂ ਨੇ, ਪਰ ਜਿਹੜਾ ਕਿ ਉਸ ਤੋਂ ਬਾਅਦ ਰੋਡ ਦੀ ਮੁਰੰਮਤ ਹੈ ਉਹ ਕੌਣ ਕਰਾਵੇਗਾ, ਜਾਂ ਜਿਹੜੇ ਲੋਕ ਇਸ ਖਰਾਬ ਰੋਡ ਤੋਂ ਪਰੇਸ਼ਾਨ ਨੇ, ਜਿਹੜਾ ਕਿ ਪੱਟ ਪਟਈਆ ਉਹਨਾਂ ਦੀ ਦੁਕਾਨਾਂ ਦੇ ਮੂਹਰੇ ਹੋਵੇਗਾ, ਉਹਨਾਂ ਦੀ ਸੁਣਵਾਈ ਜਿਹੜੀ ਕਿ ਕੌਣ ਕਰੇਗਾ। ਤੇ ਬਹਾਦਰਪੁਰ ਚੌਂਕ ਹੈ ਨੀਅਰ ਆਰਿਆ ਸਕੂਲ, ਜਿਹੜਾ ਕਿ ਚੌਂਕ ਤੋਂ ਬਾਜ਼ਾਰ ਨੂੰ ਜਿਹੜੇ ਕਿ ਰਸਤੇ ਜਾਂਦੇ ਨੇ ਜਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਗੁਜ਼ਰਦੇ ਨੇ, ਤਾਂ ਰਸ਼ ਜਿਹੜਾ ਕਿ ਇਸ ਚੌਂਕ ਦੇ ਵਿੱਚ ਪੈ ਜਾਂਦਾ ਹੈ। ਤਾਂ ਜਿਨ੍ਹਾਂ ਦੀਆਂ ਦੁਕਾਨਾਂ ਦੇ ਮੂਹਰਿਓਂ ਜਿਹੜੀ ਕਿ ਪੱਟੀ ਹੋਈ ਹੈ ਰੋਡ ਜਾਂ ਸੜਕ, ਉਹ ਰਿਪੇਅਰ ਨਹੀਂ ਹੋ ਰਹੀ, ਉਹਨਾਂ ਨੂੰ ਵੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਦੁਕਾਨਦਾਰ ਵੀ ਇੱਥੋਂ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕੀ ਉਹਨਾਂ ਦਾ ਕਹਿਣਾ ਹੈ। ਸਰ, ਇਹ ਜਿਹੜੀਆਂ ਕਿ ਪਾਈਪ ਕੰਮ ਚੱਲ ਰਿਹਾ ਸੀ, ਕੰਮ ਹੋ ਵੀ ਗਿਆ ਹੈ, ਠੀਕ ਹੈ ਜੀ, ਪਰ ਜਿਹੜੀਆਂ ਕਿ ਰੋਡ ਨਹੀਂ ਇਹਨਾਂ ਦੀ ਰਿਪੇਅਰ ਕੀਤੀ ਜਾ ਰਹੀ, ਇਹ ਕੀ ਮਸਲਾ ਹੈ ਤੇ ਕੀ ਚਾਹੁੰਦੇ ਹੋ ਤੁਸੀਂ?
ਇਹ ਭਰਾ ਜੀ, ਪਰਸੋਂ ਰਾਤ ਨੂੰ ਇਹ ਰਾਤੋਂ ਰਾਤ ਹੀ ਸਾਰੀ ਪੱਟ ਦਿੱਤੀ ਇੱਥੋਂ ਬਹਾਦਰਪੁਰ ਚੌਂਕ ਦੀ ਸਾਰੀ ਸੜਕ ਪੱਟ ਕੇ ਐਡੇ ਐਡੇ ਵੱਡੇ ਟੋਏ ਕਰ ਦਿੱਤੇ। ਕੱਲ ਸਵੇਰੇ ਇਹਨਾਂ ਨੇ ਫੇਰ ਆਹ ਬਜਰੀ ਸਿੱਟੀ ਹੈ, ਬਜਰੀ ਸਾਰੀ ਜਾਮ ਇੱਥੇ ਇੰਨਾ ਗਿਆ ਵੀ ਸਾਰੀ ਦਿਹਾੜੀ ਜਾਮ ਹੀ ਲੱਗਾ ਰਹਿੰਦਾ। ਕੋਈ ਕਿਸੇ ਦੁਕਾਨ ਤੇ ਕੋਈ ਗਾਹਕ ਨਹੀਂ ਆਂਦਾ। ਸਾਡੀ ਦੁਕਾਨ ਤਿੰਨ ਮਹੀਨੇ ਬਾਅਦ ਅੱਜ ਮੈਂ ਧੋ ਕੇ ਸਫਾਈ ਕਰਕੇ ਰੱਖੀ ਆ, ਗਾਹਕ ਹੈ ਹੀ ਕੋਈ ਨਹੀਂ, ਗਾਹਕ ਹੈ ਹੀ ਕੋਈ ਨਹੀਂ।
ਤਾਂ ਜਦੋਂ ਤੁਸੀਂ ਪ੍ਰਸ਼ਾਸਨ ਨੂੰ ਸਮੱਸਿਆ ਦੱਸਦੇ ਹੋ, ਨਗਰ ਨਿਗਮ ਵਾਲਿਆਂ ਕੋਲ ਜਾਂਦੇ ਹੋ, ਉਹਨਾਂ ਦਾ ਕੀ ਜਵਾਬ ਹੁੰਦਾ? ਕੀ ਉਹ ਦੇਖਦੇ ਨਹੀਂ ਆ ਕੇ?
ਉਹ ਨਹੀਂ ਦੇਖਦੇ, ਪੁਲਿਸ ਵਾਲੇ ਆਂਦੇ ਆ ਜ਼ਰੂਰ, ਉਹ ਇੱਥੇ ਨਾਕਾ ਲਾਉਂਦੇ ਆ, ਘੱਟ ਤੋਂ ਘੱਟ ਦਸ ਘੰਟੇ ਇੱਥੇ ਖੜੇ ਹੁੰਦੇ ਆ, ਹਾਲੇ ਵੀ ਉਹਨਾਂ ਦਾ ਇੱਕ ਬੰਦਾ ਖੜਾ, ਪਰ ਉਹ ਜਾਮ ਕੱਢਦੇ ਆ। ਕੋਈ ਬਾ- ਕੋਈ ਬਹਾਦਰਪੁਰ ਨੂੰ ਲੈ ਜਾਂਦਾ ਗੱਡੀ ਕੱਢ ਕੇ, ਕੋਈ ਸ਼ਿਮਲਾ ਪਹਾੜੀ ਨੂੰ ਲੈ ਜਾਂਦਾ, ਕੋਈ ਚਿੰਤਪੁਰਨੀ ਨੂੰ ਜਾਂਦਾ, ਕੋਈ ਚੰਡੀਗੜ੍ਹ ਜਾਂਦਾ। ਇਹ ਰੋਡ ਤੁਸੀਂ ਦੇਖੋ ਨਾ, ਰੋਡ ਦਾ ਹਾਲ ਕੀ ਹੈ ਇੱਥੇ। ਉਹ ਰੋਡ ਸੜਕ ਦੇ ਵਿੱਚ ਕਿੰਨੇ ਆ, ਉਹ ਭੁੜਕਦੇ ਲੋਕਾਂ ਦੀ ਦੁਕਾਨਾਂ ਤੇ ਡਿੱਗਦੇ ਆ ਆ ਕੇ।
ਇਹ ਕਿੰਨੀ ਕੁ ਦੇਰ ਤੋਂ ਜਿਹੜੀ ਕਿ ਤੁਹਾਨੂੰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਪੰਜ ਮਹੀਨੇ ਹੋਏ ਜੀ ਘੱਟ ਤੇ ਘੱਟ।
ਤੇ ਕੋਈ ਸੁਣਵਾਈ ਨਹੀਂ ਮਤਲਬ ਕਰ ਰਹੇ ਪਏ?
ਸੁਣਵਾਈ ਨਹੀਂ, ਸਾਰੇ ਇੱਥੇ ਕੋਈ ਹੈ ਹੀ ਨਹੀਂ ਜੀ ਮਹਾਰਾਜ।
ਤਾਂ ਹੋਰ ਵੀ ਦੁਕਾਨਦਾਰ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਰਮੇਸ਼ ਕੁਮਾਰ।
ਇਹ ਕੀ ਜਿਹੜੀ ਕੀ ਕਹਿੰਦੇ ਰੋਡ ਦੀ ਸਮੱਸਿਆ ਬਹੁਤ ਆ ਰਹੀ ਹੈ, ਕੰਮ ਜਿਹੜਾ ਕਿ ਹੋਣ ਵਾਲਾ ਜੇ ਹੋ ਗਿਆ ਪਿਆ ਹੈ, ਤੈਨੂੰ ਰਿਪੇਅਰ ਕਰਾਉਣ ਦੇ ਵਿੱਚ ਕੀ ਦਿੱਕਤ ਆ ਰਹੀ ਹੈ?
ਹਾਲ ਤਾਂ ਕੁਛ ਵੀ ਨਹੀਂ ਕਰ ਰਹੇ ਸਾਰੇ ਹੀ ਦੇ ਰਾਤ ਨੂੰ ਸ਼ਾਮ ਨੂੰ ਪੁਲਿਸ ਵਾਲੇ ਆਉਂਦੇ ਆ ਤਾਂ ਟ੍ਰੈਫਿਕ ਕਢਾਉਂਦੇ ਆ। ਹਾਲ ਤੱਕ ਟ੍ਰੈਫਿਕ ਦਾ ਵੀ ਕੋਈ ਇੰਨਾ ਨਹੀਂ ਹੈਗਾ ਇੰਤਜ਼ਾਮ, ਫਿਰ ਵੀ ਪੁਲਿਸ ਵਾਲੇ ਕਢਾ ਦਿੰਦੇ। ਫਿਰ ਵੀ ਆ ਕੇ ਸ਼ਾਮ ਨੂੰ ਜਾਮ ਬਹੁਤ ਲੱਗਦਾ, ਅੱਠ ਵਜੇ ਤੋਂ ਬਾਅਦ ਬਹੁਤ ਜਾਮ ਲੱਗਦਾ।
ਨਹੀਂ, ਜਾਮ ਲੱਗ ਜਾਂਦਾ ਹੈ ਤਾਂ ਇਹ ਜਿਹੜੇ ਕਿ ਅਧਿਕਾਰੀ ਨੇ ਉਹਨਾਂ ਨੂੰ ਨਹੀਂ ਦਿਖਦਾ ਇਹ ਕਿ ਇੱਥੋਂ ਇੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਕੋਈ ਵੀ ਜਿਹੜੇ ਕਿ ਕੰਨ ਤੇ ਕਹਿ ਲਈਏ ਜੂੰ ਵੀ ਨਹੀਂ ਰੇਂਗ ਰਹੀ?
ਨਹੀਂ, ਇਸ ਵੇਲੇ ਪ੍ਰਸ਼ਾਸਨ ਤਾਂ ਕੋਈ ਨਹੀਂ ਦੇਖ ਰਿਹਾ। ਉਹਨਾਂ ਨੂੰ ਵੀ ਦਿਖਦਾ, ਰੋਜ਼ ਲੰਘਦੀ ਗੱਡੀਆਂ ਲੰਘਦੀਆਂ, ਉਹਨਾਂ ਨੂੰ ਸਭ ਨੂੰ ਪਤਾ ਹੈਗਾ ਸਭ ਕੁਝ, ਪਰ ਕਰਦੇ ਹੀ ਕੁਛ ਨਹੀਂ ਉਹ।
ਤੁਸੀਂ ਕੀ ਮੰਗ ਕਰਦੇ ਹੋ?
ਅੱਜ ਤਾਂ ਇਹੀ ਕਹਿੰਦੇ ਰਿਪੇਅਰ ਕਰੋ ਫਟਾਫਟ, ਇਹਦਾ ਸਪੇਅਰ ਇੱਕ ਵਾਰੀ ਕੰਮ ਹੋ ਜਾਵੇ ਜਿਹੜਾ ਹੋ ਜਾਵੇ। ਬਾਰ ਬਾਰ ਨਾਲ ਡਸਟ ਪੈ ਰਹੀ ਆ, ਬਿਮਾਰ ਲੋਕੀ ਹੋ ਰਹੇ ਆ ਡਸਟ ਨਾਲ ਵੀ।
ਸੋ ਇਹ ਇੱਥੋਂ ਦੇ ਦੁਕਾਨਦਾਰ ਵੀ ਜਿਹੜੇ ਕਿ ਮੌਜੂਦ ਸੀਗੇ, ਜਿਨ੍ਹਾਂ ਦੀਆਂ ਆਲੇ ਦੁਆਲੇ ਦੁਕਾਨਾਂ ਨੇ, ਤਾਂ ਉਹਨਾਂ ਨੂੰ ਵੀ ਜਿਹੜੀ ਕਿ ਭਾਰੀ ਸਮੱਸਿਆ ਆ ਰਹੀ ਹੈ, ਕਿਉਂਕਿ ਲੋਕ ਜਦੋਂ ਇੱਥੋਂ ਲੰਘਦੇ ਨੇ ਤਾਂ ਜਿਹੜਾ ਕਿ ਮਿੱਟੀ ਘੱਟਾ ਹੈ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਵੜਦਾ ਹੈ, ਜਾਂ ਜਿਹੜੇ ਕਿ ਗਾਹਕ ਹੁੰਦੇ ਨੇ ਜਾਂ ਦੁਕਾਨ ਤੇ ਜੇ ਕੋਈ ਆਣਾ ਵੀ ਚਾਹਵੇ ਤਾਂ ਉਹ ਪੱਟੇ ਰੋਡ ਕਰਕੇ ਜਿਹੜਾ ਕਿ ਆਉਣ ਦਾ ਉਹਨਾਂ ਦਾ ਮਨ ਹੀ ਨਹੀਂ ਕਰਦਾ। ਅਗਲੇ ਪੰਜ ਸੌ ਮੀਟਰ ਜਾਂ ਕਿਲੋਮੀਟਰ ਅੱਗੇ ਦੁਕਾਨ ਤੇ ਜਿਹੜਾ ਕਿ ਜਾਣਾ ਪਸੰਦ ਕਰਦੇ ਨੇ, ਕਿਉਂਕਿ ਰੋਡਾਂ ਦੀ ਜਿਹੜੀ ਕਿ ਹਾਲਤ ਇੱਥੇ ਦੀ ਬਹੁਤ ਖਰਾਬ ਹੈ। ਤਾਂ ਨਗਰ ਨਿਗਮ ਅਧਿਕਾਰੀਆਂ ਨੂੰ ਵੀ ਇੱਕ ਵਾਰੀ ਬੇਨਤੀ ਜ਼ਰੂਰ ਕਰਨਾ ਚਾਹਾਂਗੇ ਅਸੀਂ ਕਿ ਜਿਹੜਾ ਕਿ ਪਾਈਪਲਾਈਨ ਆ, ਜਿਹੜਾ ਕਿ ਤੁਹਾਡਾ ਜੇ ਮੇਨ ਵਰਕ ਹੈ ਉਹ ਡਨ ਹੋ ਚੁੱਕਿਆ ਹੈ, ਉਹ ਕੰਮ ਜਿਹੜਾ ਕਿ ਤੁਸੀਂ ਕਰ ਚੁੱਕੇ ਹੋ, ਤਾਂ ਜਿਹੜੀ ਰੋਡ ਦੀ ਮੁਰੰਮਤ ਹੈ ਇਹ ਕੌਣ ਕਰਾਵੇਗਾ? ਤਾਂ ਜੇਕਰ ਇਹ ਇਦਾਂ ਹੀ ਰਿਹਾ ਇੱਥੇ ਤਾਂ ਰੋਜ਼ ਜਿਹੜਾ ਕਿ ਰਸ਼ ਵਾਲਾ ਮਾਹੌਲ ਤਾਂ ਹੁੰਦਾ ਹੀ ਹੈ, ਤੇ ਨਾਲ ਜਿਹੜੇ ਕਿ ਅੱਗ ਆਉਣ ਵਾਲਾ ਮੌਸਮ ਦੇ ਵਿੱਚ ਬਰਸਾਤੀ ਮੌਸਮ ਹੈ, ਤਾਂ ਜੇਕਰ ਬਰਸਾਤ ਹੋ ਗਈ ਤਾਂ ਇੱਥੇ ਤਾਂ ਪਾਣੀ ਜੰਮਿਆ ਰਹੇਗਾ। ਵੈਸੇ ਹੀ ਨਹੀਂ ਰੋੜਾ ਦੁਕਾਨਾਂ ਦੇ ਉੱਤੇ ਜਿਹੜੇ ਕਿ ਆ ਰਹੇ ਨੇ ਲੋਕ, ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਇੱਥੋਂ ਦੀ ਦੁਕਾਨਦਾਰੀ ਜਿਹੜੀ ਕਿ ਚੱਲੇਗੀ? ਸੋ ਇਸ ਸਮੱਸਿਆ ਦਾ ਜਿਹੜਾ ਕਿ ਹੱਲ ਹੈ ਉਹ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਜੋ ਇੱਥੋਂ ਲੋਕ ਜਿਹੜੇ ਕਿ ਗੁਜ਼ਰਦੇ ਨੇ ਉਹ ਇੱਕ ਤਾਂ ਆਰਾਮ ਨਾਲ ਜਾ ਸਕਣ, ਦੂਜਾ ਰਸ਼ ਨਾ ਇੱਥੇ ਪੈ ਸਕੇ, ਤੇ ਤੀਜਾ ਜਿਹੜੇ ਦੁਕਾਨਦਾਰਾਂ ਦੀਆਂ ਦੁਕਾਨਾਂ ਨੇ ਉਹਨਾਂ ਦੀ ਦੁਕਾਨਦਾਰੀ ਨਾ ਖਰਾਬ ਹੋਵੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼।
Inspiring innovation, G N A University. Inspiring.